ਹਾਂ ਵੀ ਦੋਸਤੋ, ਸਾਰੀ ਸਾਡੀ ਜਿਹੜੀ ਤਿਆਰੀ ਹੈ ਉਹ ਅਸੀਂ ਮੁਕੰਮਲ ਹੋ ਗਈ ਹੈ, ਜਿੱਦਾਂ ਕਿ ਇਸ ਬੋਰਡਿੰਗ ਪਾਸ, ਸਿਕਿਉਰਿਟੀ ਵਗੈਰਾ ਹੋ ਗਈ। ਹੁਣ ਅਸੀਂ ਆਪਣੇ ਗੇਟ ਤੇ ਇਹ ਬੀ ਸਟੈਂਡ ਤੇ ਆ ਗਏ ਹਾਂ ਤੇ ਇੱਥੋਂ ਸਾਡੀ ਬ੍ਰਿਟਿਸ਼ ਏਅਰਵੇਜ਼ ਦੀ ਉਡਾਨ ਜਿਹੜੀ ਹੈ ਕਿ ਉਹ ਲੰਡਨ ਹੀਥਰੋ ਤੋਂ ਦਿੱਲੀ ਵਾਸਤੇ ਰਵਾਨਾ ਹੋਵੇਗੀ। ਹੁਣ ਅਸੀਂ ਕੌਫੀ ਵੀ ਲੈ ਲਈਏ। ਹੁਣ ਅਸੀਂ ਆਹ ਕੌਫੀ ਦਾ ਕੱਪ ਤੁਸੀਂ ਦੇਖ ਰਹੇ ਹੋ, ਇਹ ਪੀ ਲਿਆ, ਯਾਨੀ ਕਿ ਪੀਣ ਲੱਗੇ ਹਾਂ। ਤੇ ਇਹ ਕੌਫੀ ਪੀ ਕੇ ਹੁਣ ਸਾਡੇ ਜਿਹੜੇ ਫਲਾਈਟ ਇਸ ਸਟੈਂਡ ਤੇ ਆਉਣੀ ਹੈ, ਪਰ ਅਜੇ ਜਿੰਨਾ ਚਿਰ ਇਹ ਨਹੀਂ ਮੂਵ ਹੁੰਦੀ, ਓਨਾ ਚਿਰ ਦੂਜਾ ਜਹਾਜ਼ ਇੱਥੇ ਨਹੀਂ ਲੱਗਣਾ ਹੈਗਾ। ਇਹ ਜਦੋਂ ਇਹ ਜਹਾਜ਼ ਮੂਵ ਹੋ ਜਾਏਗਾ ਤਾਂ ਸਾਡਾ ਜਹਾਜ਼ ਇੱਥੇ ਤਿੰਨ ਸੌ ਪੱਚੀ ਬੀ 'ਤੇ ਆਣ ਕੇ ਲੱਗ ਜਾਏਗਾ। ਇਹ ਜਿਹੜਾ ਕਿ ਹੀਥਰੋ ਏਅਰਪੋਰਟ ਦਾ ਜਿਹੜਾ ਟਰਮੀਨਲ ਪੰਜ ਤੇ ਸਟੈਂਡ ਬੀ ਹੈਗਾ। ਹੁਣ ਸਾਡੀ ਉਡਾਨ ਭਰੀ ਚੁੱਕੀ ਹੈ, ਅਸੀਂ ਹੁਣ ਚੱਲੇ ਹਾਂ ਆਪਣੇ ਦੇਸ਼ ਪਿੰਡ ਥਲ ਨੂੰ। ਤੇ ਅੱਗੇ ਜਿਹੜੀ ਅਸੀਂ ਤੁਹਾਡੇ ਨਾਲ ਕਰਾਂਗੇ। ਹੁਣ ਅਸੀਂ ਦਿੱਲੀ ਏਅਰਪੋਰਟ 'ਤੇ ਉਤਰ ਚੁੱਕੇ ਹਾਂ ਜੀ ਤੇ ਆਪਣੇ ਅਸੀਂ ਹੁਣ ਲੈਗੇਜ ਲੈਣ ਵਾਸਤੇ ਇੱਥੋਂ ਜਿਹੜੀ ਇਮੀਗ੍ਰੇਸ਼ਨ ਕਰਾਉਣ ਵਾਸਤੇ ਜਾ ਰਹੇ ਹਾਂ। ਆ ਡੈਡੀ ਨੂੰ ਵੀਲ ਚੇਅਰ ਮਿਲ ਗਈ, ਇਹ ਡੈਡੀ ਵੀਲ ਚੇਅਰ 'ਤੇ ਜਾਣਗੇ ਤੇ ਹੁਣ ਅਸੀਂ ਜਿਹੜਾ ਕਿ ਉਹ ਪੌੜੀਆਂ ਰਾਹੀਂ ਜਾਵਾਂਗੇ। ਆਹ ਸਿੱਧੀਆਂ ਪੌੜੀਆਂ ਜਿਹੜੀਆਂ ਜਾਣਗੀਆਂ, ਪਰ ਮੈਂ ਪੌੜੀਆਂ ਦੀ ਥਾਂ ਯੂਜ਼ ਕੀਤੀਆਂ। ਹੁਣ ਅਸੀਂ ਟ੍ਰੈਫਿਕ 'ਚ ਫਸ ਚੁੱਕੇ ਹਾਂ ਤੇ ਹੁਣ ਅਸੀਂ ਆਪਣੇ ਪਿੰਡ ਥਲ ਪਹੁੰਚ ਚੁੱਕੇ ਹਾਂ। ਕਣਕਾਂ ਪੱਕੀਆਂ ਪਈਆਂ ਨੇ, ਦੇਖ ਰਹੇ ਜੀ ਕਿਵੇਂ ਕਿ ਸੁਨਹਿਰੀ ਰੰਗ ਹੋ ਗਿਆ ਕਣਕਾਂ ਦਾ। ਤੇ ਇਹ ਸਾਡਾ ਜਿਹੜਾ ਕਿ ਤੁਸੀਂ ਇਹ ਵੇਖ ਰਹੇ ਹੋ, ਹੁਣ ਇਹ ਸਾਡਾ ਸ਼ਹਿਰ ਹੈ ਸੰਧ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਸੰਧ ਦਾ ਜਿਹੜਾ ਮੇਨ ਇਹ ਜਹਾਜ਼ ਹੈ, ਇਹ ਬਹੁਤ ਪੁਰਾਣਾ ਜਹਾਜ਼ ਹੈ, ਕਿਉਂਕਿ ਛੋਟੇ ਛੋਟੇ ਹੁੰਦੇ ਸੀ ਇਹਨੂੰ ਦੇਖ ਦੇਖ ਕੇ ਹੀ ਵੱਡੇ ਹੋਏ ਹਾਂ। ਤੇ ਇਹ ਇਹ ਜਹਾਜ਼ਾਂ ਵਾਲੀ ਕੋਠੀ ਤੇ ਜਹਾਜ਼ਾਂ ਵਾਲਾ ਚੌਂਕ ਜਿਹੜਾ ਇਹ ਮੰਨਿਆ ਜਾਂਦਾ ਸੀ ਆਪਣਾ ਇਹ ਸੰਧ, ਇਹ ਜਿਹੜਾ ਕਿ ਕਰਨਾਲ ਰੋਡ 'ਤੇ। ਹੁਣ ਅਸੀਂ ਜਾ ਰਹੇ ਹਾਂ ਜੀ ਆਗਰੇ ਨੂੰ। ਅਸੀਂ ਗੱਡੀ ਪਾ ਲਈ ਹੈ ਤੇ ਇਹ ਆਗਰੇ ਦਾ ਰਾਹ ਹੈਗਾ। ਤੇ ਹੁਣ ਤੁਸੀਂ ਆਗਰੇ ਜਾ ਕੇ ਤੁਸੀਂ ਤੁਹਾਨੂੰ ਅਸੀਂ ਵਿਖਾਵਾਂਗੇ। ਆਹ ਦੇਖੋ, ਟਰੈਕਟਰ ਜਾ ਰਿਹਾ ਇਹ ਸੜਕਾਂ 'ਤੇ, ਇਹ ਰੋਡ ਬਹੁਤ ਖਾਲੀ ਹੈ। ਤੇ ਆਪਣਾ ਇਹ ਅਸੀਂ ਜਾ ਰਹੇ ਹਾਂ ਆਪਣੇ ਆਗਰੇ ਵੱਲ ਨੂੰ ਪਹੁੰਚ ਰਹੇ ਹਾਂ ਤੇ ਉੱਥੇ ਜਾ ਕੇ ਅਸੀਂ ਜਿਹੜਾ ਕਿ ਆਗਰੇ ਵਾਲਾ ਸਿਸਟਮ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਤੇ ਇੱਧਰ ਇੱਕ ਹੋਰ ਮੈਂ ਚੀਜ਼ ਨੋਟ ਕੀਤੀ ਹੈ ਕਿ ਇਹ ਸਾਹਮਣੇ ਕਣਕ ਜਿਹੜੀ ਵਢਾਈ ਹੋ ਰਹੀ ਆ, ਆਪਾਂ ਜਿਵੇਂ ਪੱਚੀ ਸਾਲ ਪਹਿਲਾਂ ਵੱਢਦੇ ਸੀ ਟਰੈਕਟਰਾਂ ਨਾਲ, ਇਹ ਥ੍ਰੈਸ਼ਰਾਂ ਨਾਲ ਕੱਢੀ ਦੀ ਸੀ ਕਣਕ, ਉਸ ਤਰੀਕੇ ਨਾਲ ਇਹ ਕਣਕ ਇੱਧਰ ਕੱਟ ਰਹੇ ਨੇ ਕੱਢ ਰਹੇ ਨੇ ਯੂਪੀ ਸਾਈਡ 'ਚ। ਤੇ ਹੁਣ ਅਸੀਂ ਯੂਪੀ ਸਾਈਡ ਨੂੰ ਕ੍ਰੋਸ ਕਰਦੇ ਹਾਂ ਤੇ ਇਹ ਸਾਹਮਣੇ ਦੇਖੋ ਕਿ ਇੱਕ ਛੋਟਾ ਜਿਹਾ ਇਹ ਪਿੰਡ ਆਏਗਾ। ਹੁਣ ਇਹ ਨਹੀਂ ਪਤਾ ਕਿ ਇਹ ਪਿੰਡ ਕਿਹੜਾ ਹੈਗਾ, ਪਰ ਅਜੇ ਵੀ ਇੱਥੇ ਲੋਕ ਜਿਹੜੇ ਕਿ ਪੱਚੀ ਸਾਲ ਪਹਿਲਾਂ ਆਪਾਂ ਕੰਮ ਕਰਦੇ ਸੀ, ਇਹ ਹੁਣ ਕਰ ਰਹੇ ਨੇ। ਸੋ ਪੱਚੀ ਸਾਲ ਪਹਿਲਾਂ ਕਹਿਣ ਦਾ ਮਤਲਬ ਕਿ ਜਿਵੇਂ ਅਸੀਂ ਪੰਡਾਂ ਭਰੀਆਂ ਬੰਨ੍ਹਦੇ ਸੀਗੇ, ਉਸੇ ਤਰ੍ਹਾਂ ਇਹ ਹੁਣ ਪੰਡ ਭਰੀਆਂ ਬੰਨ੍ਹ ਕੇ ਅਜੇ ਵੀ ਇਹ ਕਣਕਾਂ ਥ੍ਰੈਸ਼ਰ ਰਾਹੀਂ, ਕਣਕ ਕੱਢਣ ਵਾਲੀ ਮਸ਼ੀਨ ਰਾਹੀਂ ਇਹ ਕਰਦੇ ਨੇ। ਤੇ ਅੱਗੇ ਆ ਰੋਡ ਬਹੁਤ ਬਿਲਕੁਲ ਖਾਲੀ ਹੈਗਾ। ਇਹ ਰੋਡ ਸਿੱਧਾ ਆਗਰਾ ਨੂੰ ਜਾਂਦਾ ਹੈਗਾ। ਤੁਸੀਂ ਦੇਖ ਵੀ ਰਹੇ ਹੋ ਕਿ ਆਗਰਾ ਨੂੰ ਇਹ ਰੋਡ ਜਿਹੜਾ ਕਿ ਉਹ ਜਾ ਰਿਹਾ ਹੈ ਤੇ ਇੱਥੋਂ ਤਕਰੀਬਨ ਆਗਰਾ ਜਿਹੜਾ ਉਹ ਹੋਵੇਗਾ ਇਹ ਢਾਈ ਸੌ ਮਾਈਲ, ਕਿਲੋਮੀਟਰ, ਮਾਈਲ ਨਹੀਂ ਕਿਲੋਮੀਟਰ। ਤੇ ਅੱਗੇ ਜਿਹੜਾ ਕਿ ਢਾਈ ਸੌ ਤੋਂ ਬਾਅਦ ਜਿਹੜਾ ਕਿ ਅੱਗੇ ਅਸੀਂ ਪਹੁੰਚ ਜਾਵਾਂਗੇ ਆਗਰਾ। ਅਜੇ ਤੱਕ ਆਗਰੇ ਦੀ ਸਾਨੂੰ ਕੋਈ ਵੀ ਡਾਇਰੈਕਸ਼ਨ ਨਹੀਂ ਦਿਸੀ ਹੈਗੀ, ਕੋਈ ਵੀ ਬੋਰਡ ਲੱਗਾ ਨਹੀਂ ਦਿਸਿਆ, ਪਰ ਅਸੀਂ ਫਿਰ ਵੀ ਨਾਵੀਗੇਸ਼ਨ ਦੇ ਆਸਰੇ ਸਿੱਧੇ ਜਾ ਰਹੇ ਹਾਂ। ਤੇ ਇਹ ਰੋਡ ਜਿਹੜਾ ਕਿ ਇਹਨੂੰ ਇਹ ਜਿਹੜਾ ਨਵਾਂ ਬਣਿਆ, ਇਸ ਰੋਡ ਨੂੰ ਜਮਨਾ ਐਕਸਪ੍ਰੈਸ ਦੇ ਨਾਂ ਤੇ ਜਾਣਿਆ ਜਾਂਦਾ ਹੈ ਕਿ ਖਾਲੀ ਰੋਡ ਇਹ ਮੇਰਠ ਤੋਂ ਜਾਂਦਾ। ਹੁਣ ਅਸੀਂ ਆਪਾਂ ਪਹੁੰਚ ਗਏ ਹਾਂ ਜੀ ਇਹ ਆਗਰੇ। ਹੁਣ ਅਸੀਂ ਤੁਹਾਨੂੰ ਉਹ ਕਿਲ੍ਹਾ ਵਿਖਾਉਣ ਜਾ ਰਹੇ ਹਾਂ ਜਿੱਥੇ ਅਕਬਰ ਅਤੇ ਇਹ ਕੀ ਨਾਂ ਸੀ ਉਹਦਾ, ਇਹ ਰਾਣਾ ਪ੍ਰਤਾਪ ਨਾਲ ਜਿਹੜੀ ਹੈ ਕਿ ਉਹ ਜੰਗ ਹੋਈ ਸੀ। ਇਹ ਜਿਹੜਾ ਪਿੰਡ ਹੈਗਾ ਇਹ ਫਤਿਹਪੁਰ ਸਿਕਰੀ, ਜੋ ਕਿ ਬਾਬਰ ਨੇ ਇਹ ਮਹਾਰਾਣਾ ਪ੍ਰਤਾਪ ਸਿੰਘ ਨੂੰ ਹਰਾ ਕੇ ਇਹ ਇਹ ਪਿੰਡ ਦਾ ਨਾਮ ਫਤਿਹਪੁਰ ਸਿਕਰੀ ਰੱਖਤਾ ਰੱਖਿਆ ਸੀ। ਅੱਗੇ ਆਵੇਗਾ ਇਹ ਮਹਿਲ ਆਏਗਾ ਰਾਜੇ ਅਕਬਰ ਦਾ, ਜਿੱਥੇ ਰਾਜਾ ਅਕਬਰ ਇਹ ਰਹਿੰਦਾ ਸੀ ਤੇ ਰਾਜੇ ਅਕਬਰ ਨੇ ਇਹ ਮਹਿਲ ਆਪਣਾ ਬਣਾਇਆ ਸੀ। ਇਹ ਆਪਣੇ ਸਾਥੀ ਅੱਗੇ ਆਪਣਾ ਗਾਰਡ ਜਾ ਰਿਹਾ ਮੁੰਡਾ, ਇਹ ਗਾਰਡ ਆਪਾਂ ਕੀਤਾ ਸੀਗਾ, ਇਹਨੂੰ ਕਾਫੀ ਨੌਲੇਜ ਸੀ ਕਿਉਂਕਿ ਇੱਥੇ ਕਹਿ ਰਹੇ ਸੀ ਬਹੁਤੀਆਂ ਜਿਹੜੀਆਂ ਕਿ ਚੋਰੀਆਂ ਲੁੱਟ ਖੋਹ ਹੁੰਦੀਆਂ ਹਨ, ਆਪਣੇ ਪਰਸ ਤੇ ਆਪਣਾ ਫੋਨ ਜਿਹੜਾ ਤੁਸੀਂ ਸੇਫ ਰੱਖੋ। ਤਾਂ ਕਰਕੇ ਇਹ ਅਸੀਂ ਸਾਨੂੰ ਇੱਕ ਗਾਰਡ ਤੇ ਇੱਕ ਸਾਨੂੰ ਸਿਕਿਉਰਿਟੀ ਵਾਲਾ ਜਿਹੜਾ ਵੀਰ ਉਹ ਲੈਣਾ ਪਿਆ ਸੀਗਾ ਤੇ ਇਹਨੇ ਸਾਨੂੰ ਬਹੁਤ ਸੋਹਣਾ ਗਾਈਡ ਕੀਤਾ। ਇਹਨੇ ਸਾਡੇ ਤੋਂ ਹਜ਼ਾਰ ਰੁਪਈਆ ਚਾਰਜ ਕੀਤਾ ਸੀਗਾ ਪੂਰੇ ਦੋ ਦਿਨਾਂ ਦਾ, ਇਹਨੇ ਘੁਮਾਇਆ ਸਾਨੂੰ ਪੂਰਾ ਤੇ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਸਾਂ ਵੇਖਣਾ ਚਾਹੁੰਦੇ ਇਹਨੇ ਉਹ ਵੀ ਸਾਨੂੰ ਵਿਖਾਈਆਂ। ਸੋ ਇਹਦਾ ਬਹੁਤ ਧੰਨਵਾਦ। ਸਮੀਰ ਨਾਂ ਸੀ ਇਹਦਾ, ਇੱਥੋਂ ਲੋਕਲ ਹੀ ਰਹਿੰਦਾ ਸੀ, ਪਰ ਇਹਨੇ ਸਰਦਾਰਾਂ ਦੀ ਬਹੁਤ ਰਿਸਪੈਕਟ ਕੀਤੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਫਤਿਹਪੁਰ ਸਿਕਰੀ, ਜਿਹੜਾ ਕਿਲ੍ਹਾ ਹੈ ਬਾਬਰ ਦਾ। ਦੇਖੋ ਕਿੰਨੀ ਉੱਚੀ ਇਹ ਕਿਲ੍ਹਾ ਬਣਿਆ ਹੋਇਆ ਹੈ। ਇੱਥੋਂ ਪੌੜੀਆਂ ਚੜ੍ਹ ਕੇ ਅਸੀਂ ਉੱਪਰ ਗਏ ਉੱਪਰ, ਕਿਉਂਕਿ ਇਹ ਕਾਫੀ ਰਸ਼ ਸੀਗਾ, ਲੋਕੀ ਕਾਫੀ ਨੂੰ ਵੇਖਣ ਵਾਸਤੇ ਆ ਰਹੇ ਸੀ। ਇੱਥੇ ਮੇਲਾ, ਇੱਕ ਮੇਲਾ ਲੱਗਾ ਹੋਇਆ ਸੀ ਜਿਵੇਂ ਅੰਜ ਅੰਜ ਪ੍ਰਤੀਤ ਹੋ ਰਿਹਾ ਸੀ ਤੇ ਕਾਫੀ ਲੋਕਾਂ ਨੇ ਇੱਥੇ ਮੇਰੇ ਨਾਲ ਫੋਟੋਆਂ ਵੀ ਖਿਚਵਾਈਆਂ, ਕਿਉਂਕਿ ਇਹ ਸਰਦਾਰਾਂ ਦਾ ਰੁਤਬਾ ਜਿਹੜਾ ਹੈ ਉਹ ਕਾਫੀ ਹੈਗਾ ਹੈ ਆਪਣਾ ਆਗਰੇ ਦੇ ਵਿੱਚ, ਇੱਕ ਮੂਸੇ ਵਾਲੇ ਕਰਕੇ ਤੇ ਇੱਕ ਜਿਹੜਾ ਕਿ ਸਾਡਾ ਜਿਹੜਾ ਹੁਣ ਇਹ ਹੋਇਆ ਸੀਗਾ, ਇਹ ਕਾਫੀ ਜਾਣੀ ਕਿ ਸਰਦਾਰਾਂ ਲੋਕਾਂ ਸਰਦਾਰ ਲੋਕਾਂ ਦੀ ਰਿਸਪੈਕਟ ਕਰਦੇ ਨੇ ਆਗਰੇ 'ਚ। ਤੇ ਹੁਣ ਅਸੀਂ ਇਹ ਦੇਖੋ ਤੁਸੀਂ ਉੱਤੇ, ਅਸੀਂ ਹੁਣ ਕਿਲ੍ਹੇ ਦੇ ਉੱਪਰਲੀ ਤਹਿ ਤੇ ਆ ਗਏ ਹਾਂ ਮੰਜ਼ਿਲ ਤੇ। ਇਹ ਤੁਹਾਨੂੰ ਫਤਿਹਪੁਰ ਸਿਕਰੀ ਸਾਰਾ ਇੱਥੋਂ ਦਿਖ ਰਿਹਾ ਹੈ। ਇਹ ਸ਼ਹਿਰ ਫਤਿਹਪੁਰ ਸਿਕਰੀ ਹੈਗਾ ਜਿੱਥੇ ਬਾਬਰ ਨੇ ਮਹਾਰਾਣਾ ਪ੍ਰਤਾਪ ਨਾਲ ਜਿਹੜੀ ਹੈਗੀ ਉਹ ਜੰਗ ਲੜੀ ਸੀਗੀ ਤੇ ਜਿਹਦੇ ਵਿੱਚੋਂ ਇਹ ਬਾਬਰ ਇਹ ਜਿੱਤ ਗਿਆ ਸੀਗਾ। ਤੇ ਉਸ ਉਸ ਵਜੋਂ ਇਹਦਾ ਪਿੰਡ ਦਾ ਨਾਮ ਵੀ ਫਤਿਹਪੁਰ ਸੀਕਰੀ ਰੱਖਤਾ ਸੀ। ਤਾਂ ਦੇਖੋ, ਇਹਨਾਂ ਨੇ ਟਾਟ ਵਸਾਏ ਨੇ ਇੱਥੇ, ਕਿਉਂਕਿ ਕਾਫੀ ਸੈਲਾਨੀ ਜਿਹੜੇ ਆਉਂਦੇ ਸੀਗੇ, ਇੱਥੇ ਆਉਂਦੇ ਹਨ। ਤੇ ਮੈਨੂੰ ਇਹ ਕਹਿੰਦੇ ਵੀ ਅੱਗੇ ਇੱਕ ਦਰਗਾਹ ਬਣੀ ਹੈ ਵੀ ਇੱਕ ਪਤਾ ਨਹੀਂ ਕਿਹੜੇ ਪੀਰ ਦੀ ਸੀ, ਉੱਥੇ ਜਾਓ ਤੁਸੀਂ, ਉੱਥੇ ਵੀ ਨਤਮਸਤਕ ਹੋਵੋ। ਪਰ ਮੈਂ ਕਿਹਾ ਸੀ ਕਿ ਆਪਾਂ ਸਰਦਾਰ ਹਾਂ, ਸਾਡਾ ਸੀਸ ਜਿਹੜਾ ਕਿ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਹੈ। ਚਲ ਫਿਰ ਵੀ ਤੁਹਾਡੇ ਸਤਿਕਾਰ ਵਜੋਂ ਅਸੀਂ ਅੰਦਰ ਚੱਲ ਜਾਂਦੇ ਹਾਂ, ਪਰ ਅਸੀਂ ਇਹੋ ਜਿਹਾ ਵੀ ਸਿਰ ਝੁਕਾਉਣ ਵਾਲਾ ਕੰਮ ਨਹੀਂ ਕਰਾਂਗੇ। ਸੋ ਆਹ ਸਾਹਮਣੇ ਦੇਖ ਰਹੇ ਹੋ ਕਿ ਇਹ ਕਾਫੀ ਇਹ ਚਾਰ ਸੌ ਸਾਲ ਪੁਰਾਣੀ ਜਿਹੜੀ ਮਸਜਿਦ ਅੰਦਰ ਬਣੀ ਹੋਈ ਹੈ। ਤੇ ਮੈਨੂੰ ਇੱਥੇ ਵੀ ਅੰਦਰ ਇਹ ਗਾਰਡ ਲੈ ਕੇ ਗਿਆ ਸੀ, ਪਰ ਇਹਨੇ ਦੱਸਿਆ ਸੀ ਇੱਥੇ ਜਿਹੜਾ ਕਿ ਇਹ ਕਿਸੇ ਦੀ ਔਲਾਦ ਨਹੀਂ ਸੀ ਹੁੰਦੀ, ਉਹ ਸੀ ਉਹ ਇਦਾਂ ਕਰਕੇ ਇਹਨੇ ਮੈਨੂੰ ਕਾਫੀ ਸਮਝਾਇਆ ਸੀ। ਪਰ ਆਹ ਦੇਖੋ ਡਿਜ਼ਾਈਨ, ਇੱਥੇ ਸੱਤ ਡਿਜ਼ਾਈਨ ਨਾਲ ਇਹ ਜਾਲੀਆਂ ਇਹ ਬਣੀਆਂ ਹੋਈਆਂ ਨੇ। ਜਿਵੇਂ ਕਿ ਹੁਣ ਤੇ ਜਾਲੀਆਂ ਆ ਗਈਆਂ ਨਾ ਲੋਹੇ ਦੀਆਂ, ਇਹ ਉਹ ਉਸ ਤਰੀਕੇ ਨਾਲ ਇਹ ਜਾਲੀਆਂ ਬਣਾਉਂਦੇ ਸੀਗੇ। ਤੇ ਇਹ ਦੇਖੋ ਕਿੰਨੀਆਂ ਸੋਹਣੀਆਂ ਜਾਲੀਆਂ ਜਿਹੜੀਆਂ ਨੇ ਉਹ ਬਣੀਆਂ ਨੇ। ਤੇ ਇਹ ਜਿਹੜਾ ਇਹ ਤੁਸੀਂ ਦਰਵਾਜ਼ਾ ਇਹ ਦੇਖ ਰਹੇ ਹੋ ਨਾ, ਇਹ ਇੱਥੇ ਇਹ ਆਂਦੀ ਹੁੰਦੀ, ਇੱਥੋਂ ਲੰਘ ਕੇ ਜਿਹੜੀ ਉਹ ਮਹਾਰਾਣੀ, ਕੀ ਨਾਂ ਉਹਦਾ, ਇਹ ਆਂਦੀ ਹੁੰਦੀ ਸੀ ਇੱਥੇ ਇਹਦੇ ਨਤਮਸਤਕ ਹੋਣ ਵਾਸਤੇ। ਆ ਸਾਹਮਣੇ ਮਸਜਿਦ ਹੈਗੀ ਹੈ, ਇਹ ਮੈਨੂੰ ਨਾਂ ਭੁੱਲ ਗਿਆ ਕਿਹੜੀ ਮਹਾਰਾਣੀ ਸੀ। ਇਹ ਜਿਹੜੇ ਆਹ ਜਿਹੜੇ ਸਮਾਧਾਂ ਦੇਖ ਰਹੇ ਹੋ, ਇਹ ਜਿਹੜੇ ਇਹਨਾਂ ਦੇ ਜਿਹੜੇ ਨਜ਼ਦੀਕੀ ਰਿਸ਼ਤੇਦਾਰ ਉਹ ਮਰ ਜਾਂਦੇ ਸੀਗੇ, ਉਹਨੂੰ ਐਸੇ ਕਿਲ੍ਹੇ ਦੇ ਵਿੱਚ ਦਫਨਾਇਆ ਜਾਂਦਾ ਸੀ। ਤੇ ਆਹ ਕਿਲ੍ਹਾ ਜਿਹੜਾ ਜਿੱਥੇ ਕਿ ਅਨਾਰਕਲੀ ਨੂੰ ਜਿੰਦਾ ਜਿਹੜਾ ਕਿ ਉਹ ਚਿਣ।